ਸਾਡੇ ਘਰ 'ਚ ਇਸ ਤਰ੍ਹਾਂ ਹੈ, ਮੇਰੇ ਨਾ ਨਾਈਨਟੀ ਨਾਈਨ 'ਚ ਬੇਟਾ ਹੋਇਆ ਸੀ, ਹੋਣ ਸਾਰ ਉਹਦੀ ਤੁਰੰਤ ਡੈਥ ਹੋ ਗਈ। ਉਹਦੇ ਪਿੱਛੇ ਆ ਰੀੜ੍ਹ ਦੀ ਹੱਡੀ ਆ, ਪਿਛਲਾ ਹਿੱਸਾ ਨਹੀਂ ਸੀ ਬਣਿਆ। ਜਿਹੜਾ ਹੁਣ ਮੇਰਾ ਬੇਟਾ ਹੈ, ਇਹ ਤੁਸੀਂ ਡਾਕਟਰ ਏਜੀ ਕਲੀਨਿਕ ਹੈ ਅਠਾਈ ਸੈਕਟਰ, ਨਾਨਕਸਰ ਗੁਰਦੁਆਰੇ ਦੇ ਕੋਲ ਹੈ। ਜੇ ਕਿਸੇ ਨੂੰ ਸੁਣ ਕੇ ਨਾ ਸ਼ੰਕਾ ਹੁੰਦੀ ਹੋਵੇ ਮੇਰੇ ਗੱਲ ਤੋਂ, ਉਹ ਡਾਕਟਰ ਉਹ ਹੈ ਪਾਰਟੀ ਹੈ ਉੱਥੇ ਮਿਸਿਸ, ਉਹ ਬਹੁਤ ਮੇਰੇ ਨਾਲ ਪਿਆਰ ਕਰਦੀ ਹੈ। ਉਹ ਅਸੀਂ ਉਹਦੇ ਕੋਲ ਕੇਸ ਕਰਾ ਰਹੇ ਸੀ। ਜਦੋਂ ਉਹਨੇ ਦੇਖਿਆ, ਜਦੋਂ ਟਾਈਮ ਹੋਇਆ ਤੇ ਉਹਨੇ ਦੇਖਿਆ ਵੀ ਮਿਸਿਸ ਦਾ ਪੇਟ ਬਹੁਤ ਭਾਰੀ, ਇੱਦਾਂ ਲੱਗਦਾ ਸੀ ਜਿਵੇਂ ਤਿੰਨ ਚਾਰ ਬੱਚੇ ਆ। ਉਹ ਕਹਿੰਦੀ ਮੈਨੂੰ, ਕਹਿੰਦੀ ਵੀ ਤੁਸੀਂ ਇੱਦਾਂ ਕਰੋ, ਅਲਟਰਾਸਾਊਂਡ ਕਰਾ ਕੇ ਆਓ। ਅਲਟਰਾਸਾਊਂਡ ਕਰਾਇਆ, ਅਲਟਰਾਸਾਊਂਡ ਦੇ ਵਿੱਚ ਕਲੀਅਰ ਆ ਗਿਆ ਜੀ, your baby is no more. ਉਹਨੇ ਸਾਨੂੰ ਸਾਰਾ ਦੇਖ ਕੇ ਉਹਨੇ ਸਾਨੂੰ ਡਿਸਚਾਰਜ ਕਰਤਾ ਵੀ ਵੀਰ ਜੀ ਤੁਸੀਂ ਇੱਥੇ ਲੈ ਜਾਓ। ਅਸੀਂ ਸੋਲਾਂ 'ਚ ਗਏ, ਮੈਂ, ਮੇਰੇ ਬੇਟੇ ਦੀ ਮਾਸੀ, ਮੇਰੀ ਮਿਸਿਸ ਦੀ ਬੜੀ ਭੈਣ ਅਠਾਈ ਸੈਕਟਰ ਵੀ ਅਠਾਈ ਸੈਕਟਰ ਰਹਿੰਦੇ ਸੀ, ਅਤੇ ਅਸੀਂ ਉੱਥੋਂ ਚਲੇ ਗਏ ਸੋਲਾਂ ਸੈਕਟਰ। ਸੋਲਾਂ ਸੈਕਟਰ ਵਾਲਿਆਂ ਨੇ ਸਿਟੀ ਸਕੈਨ ਕੀਤਾ, ਉਹ ਵੀ ਕਹਿੰਦੇ ਮੈਨੂੰ ਤੁਸੀਂ ਇੱਦਾਂ ਕਰੋ, ਪੀ ਜੀ ਆਈ ਲੈ ਜਾਓ। ਜਦੋਂ ਅਸੀਂ ਪੀ ਜੀ ਆਈ ਲੈ ਕੇ ਗਏ, ਪੀ ਜੀ ਆਈ ਡਾਕਟਰ ਮੈਨੂੰ ਸਾਰਾ ਦੇਖ ਕੇ ਕਹਿੰਦੇ ਪਹਿਲਾਂ ਤੁਸੀਂ ਇਲਾਜ ਕਰਾਉਣਾ ਸੀ, ਜੇ ਸੀ ਉਹ ਸੀ। ਤਾਂ ਨਾ ਘਰਦਿਆਂ ਨੇ ਇੱਕ ਮੈਨੂੰ ਗੱਲ ਕਹੀ, ਮੈਨੂੰ ਮਤਲਬ ਜਿਹੜੀ ਨਾ ਅੰਦਰ ਜਿਹੇ ਲੰਘ ਗਈ। ਉੱਦਣ ਮਿਸਿਸ ਦੇ ਖੂਨ ਦੇ ਸੈਂਪਲ ਲਏ ਉਹਨਾਂ ਨੇ। ਜੇ ਕਿਸੇ ਨੂੰ ਸ਼ੰਕਾ ਹੋਵੇ ਨਾ, ਮੈਂ ਤਾਂ ਕਹਿ ਰਿਹਾ ਅਠਾਈ ਸੈਕਟਰ ਏਜੀ ਕਲੀਨਿਕ ਹੈ, ਉਹਨਾਂ ਨੂੰ ਜਾ ਕੇ ਪੁੱਛ ਲਵੇ ਵੀ ਤੈਨੂੰ ਉਹਨਾਂ ਨਾਲ ਕੀ ਹੋਇਆ। ਬੇਟਾ ਵੀ ਉਹਨਾਂ ਦੇ ਹੱਥ 'ਚ ਸਾਰਾ ਕੇਸ ਹੋਇਆ ਹੈ। ਕਹਿੰਦੇ ਜਿਹੜਾ ਵੀ ਲੋਕ ਕਹਿੰਦੇ ਉਹ ਝੂਠ ਬਣਾ ਕੇ ਦੱਸਦੇ ਆ, ਸਾਡੇ ਤਾਂ ਬੰਦੇ ਕੋਲ ਬੈਠੇ ਆ, ਉਹਨਾਂ ਨੂੰ ਜਾ ਕੇ ਪੁੱਛ ਲਓ, ਮੇਰੇ ਤੋਂ ਵੱਧ ਤੁਹਾਨੂੰ ਦੱਸਣਗੇ। ਉਹ ਵੀ ਬਾਬਾ ਜੀ ਦੀ ਬਹੁਤ ਸ਼ਰਧਾਲੂ ਬਣੀ। ਜਦੋਂ ਉਹਨਾਂ ਨੇ ਇਹ ਸਾਰਾ ਦੇਖਿਆ, ਇਹ ਉਹਨਾਂ ਨੇ ਵੀ ਵਾਇਰਸ ਟੈਸਟ ਕਰਨ ਵਾਸਤੇ ਰਿਪੋਰਟ ਲਈ। ਉਹ ਉਦੋਂ ਪੀਜੀਆਈ ਦੇ ਵਿੱਚ ਟੈਸਟ ਨਹੀਂ ਹੁੰਦਾ ਸੀ, ਅਠਤਾਲੀ ਘੰਟੇ ਬਾਅਦ ਰਿਪੋਰਟ ਆਉਣੀ ਸੀ, ਬਾਅਦ 'ਚੋਂ ਚਲੀ ਗਈ। ਤਾਂ ਘਰਦਿਆਂ ਨੇ ਮੈਨੂੰ ਇੱਦਾਂ ਪਿਆ ਨੇ ਇੱਕ ਗੱਲ ਕਹੀ, ਕਹਿੰਦੇ ਮੈਨੂੰ, ਕਹਿੰਦੇ ਸਰਦਾਰ ਜੀ ਲੋਕਾਂ ਨੇ ਆਪਣੇ ਪਾਪ ਨਹੀਂ ਦੇਖਣੇ, ਸਜ਼ਾ ਤਾਂ ਅਸੀਂ ਕਰਮਾਂ ਦੀ ਭੋਗਦੇ ਹਾਂ। ਸਾਹਮਣੇ ਕਹਿਣਾ ਮੈਂ ਤਾਂ ਮਹਾਰਾਜ ਕੋਲ ਇੰਨਾ ਜਾਂਦੇ ਹਾਂ, ਮਹਾਰਾਜ ਕੋਲ ਇੰਨਾ ਜਾਂਦੇ ਹਾਂ। ਮੈਂ ਜੀ ਉੱਥੋਂ ਜਿਹੜੀ ਗਾਇਨੀ ਵਾਰਡ ਹੈ ਥਰਡ ਜਾਂ ਫੋਰਥ ਫਲੋਰ 'ਤੇ ਹੈ, ਮੈਂ ਰੈਂਪ ਰਾਹੀਂ ਪੀ ਜੀ ਆਇਆ। ਉਦੋਂ ਇਹਨੇ ਉਹ ਨਹੀਂ ਸੀ ਹੁੰਦੇ ਫੋਨ, ਇੱਕ ਐਸ ਟੀ ਡੀ ਸੀ ਉੱਥੇ। ਉੱਥੋਂ ਮੈਂ ਫੋਨ ਜਿਹੜੇ ਬਾਬਾ ਜੀ ਦੇ ਸੇਵਕ ਹੈ ਹਜ਼ੂਰੀ ਬਾਬਾ ਪਰਮਜੀਤ ਸਿੰਘ, ਉਹਨਾਂ ਨੂੰ ਫੋਨ ਕੀਤਾ। ਬੇਸ਼ੱਕ ਤੁਸੀਂ ਉਹਨਾਂ ਨੂੰ ਪੁੱਛ ਲਿਓ ਬਾਬਾ ਪਰਮਜੀਤ ਸਿੰਘ ਉਹਨਾਂ ਬਾਬਾ ਜੀ ਨੂੰ ਵੀ ਜਾ ਕੇ ਇਹ ਗੱਲ ਉਹਨਾਂ ਨੂੰ। ਉੱਥੇ ਬਾਬਾ ਜੀ ਨਾਭੇ ਜਾ ਰਹੇ ਸੀ ਅਤੇ ਮੈਂ ਤਾਂ ਉਹਨਾਂ ਨੂੰ ਮੈਂ ਕਿਹਾ ਮਹਾਰਾਜ ਵੀ ਬੱਚਾ ਤਾਂ ਪਹਿਲਾਂ ਹੀ ਖਤਮ ਹੋ ਗਿਆ। ਉਹਨਾਂ ਅੰਕਲ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਨੂੰ ਕਹੋ, ਬੇਨਤੀ ਕਰੋ ਵੀ ਸਰਬਜੀਤ ਬਚ ਜਾਵੇ ਮੇਰੇ ਘਰ ਦੇ। ਤਾਂ ਮਹਾਰਾਜ ਜੀ ਦਾ ਬਚਨ ਸੁਣਦਾ ਮੈਂ ਫੋਨ, ਭਾਈ ਅਸੀਂ ਵੀ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਨੂੰ, ਤੁਸੀਂ ਵੀ ਕਰੋ। ਆ ਭਾਈ ਬਚਣੇ ਤਾਂ ਕਹਿੰਦੇ ਦੋਹੇ ਚਾਹੀਦੇ ਆ।
ਇੰਨਾ ਬਚਨ ਸੁਣਿਆ ਮਹਾਰਾਜ ਜੀ ਦਾ, ਮਨ ਨੂੰ ਅਟੁੱਟ ਭਰੋਸਾ ਹੋ ਗਿਆ ਵੀ ਮਨਾ ਮਹਾਰਾਜ ਕਹਿੰਦੇ ਸਤਿਗੁਰ ਮੇਰਾ ਮਾਰਜ ਵਾਲੇ, ਬਾਣੀ 'ਚ ਹੈ ਨਾ ਪੰਕਤੀ, ਜੇ ਹੁੰਦੀਆਂ ਗੱਲ ਤਾਂ ਹੀ ਮਹਾਰਾਜ ਨੇ ਲਿਖੀਆਂ ਇਹ ਗੱਲਾਂ। ਡਾਕਟਰ ਨੂੰ ਵੀ ਕਿਹਾ ਮੈਂ ਸਭ ਠੀਕ ਹੋ ਜਾਣਾ। ਤੁਸੀਂ ਇਹ ਦੇਖ ਲਓ, ਥੋੜ੍ਹੇ ਚਿਰ ਬਾਅਦ ਹੀ ਲੇਬਰ ਪੇਨ ਸ਼ੁਰੂ ਹੋ ਗਿਆ, ਅਰਾਊਂਡ ਫੋਰ ਕੇ ਜੀ ਦੇ ਬੇਬੀ ਨੇ ਬਰਥ ਲੈ ਲਿਆ। ਸਾਰੀ ਉਹ ਸਾਇੰਸ ਫੇਲ ਹੋ ਗਈ। ਉਹ ਦੋ ਦਿਨਾਂ ਬਾਅਦ ਸਾਡੇ ਘਰਦਿਆਂ ਨੂੰ ਫੋਨ, ਛੋਟੇ ਭਰਾ ਦੀ ਮਿਸਿਸ ਨੂੰ ਫੋਨ ਆਇਆ ਲੈਬੋਰਟਰੀ ਦੇ ਵਿੱਚੋਂ ਵੀ ਤੁਸੀਂ ਰਿਪੋਰਟ ਨਹੀਂ ਲੈਣ ਆਏ, ਕੋਈ ਘਰ ਦਾ ਟੈਲੀਫੋਨ ਨੰਬਰ ਲਿਖਾਇਆ ਆਏ ਸੀ। ਉਹ ਕਹਿੰਦੇ ਬੇਬੀ ਤਾਂ ਹੋ ਗਿਆ। ਕਹਿੰਦੇ ਹੋ ਹੀ ਨਹੀਂ ਸਕਦਾ ਬੇਬੀ, ਉਹ ਰਿਪੋਰਟਾਂ ਸਾਡੇ ਕੋਲ ਹੁਣ ਵੀ ਪਈਆਂ। ਜੇ ਕੋਈ ਤਰਕਸ਼ੀਲ ਆ ਕੇ ਕਹਿ ਦੇਵੇ ਨਾ ਵੀ ਇਹ ਨਹੀਂ, ਇਹ ਨਹੀਂ ਹੁੰਦਾ, ਝੂਠ ਬੋਲਦਾ, ਉਹ ਆ ਕੇ ਦੇਖ ਲਵੇ ਰਿਪੋਰਟਾਂ ਦੇ, ਕਹਿੰਦੇ ਬੱਚਾ ਤਾਂ ਹੋ ਹੀ ਨਹੀਂ ਸਕਦਾ।
ਉਹ 'ਚ ਰਿਪੋਰਟਾਂ 'ਚ ਸਾਰਾ ਕੁਝ ਲਿਖਿਆ ਹੋਇਆ।
ਹਾਂ, ਬੱਚਾ ਸਭ ਕੁਛ ਅਭੀ ਹੈ ਨਹੀਂ ਬੱਚਾ। ਤੁਸੀਂ ਡਾਕਟਰ ਉਹਨਾਂ ਨੂੰ ਪੁੱਛ ਲਿਓ ਕਿ ਕਹਿੰਦੇ ਏਜੀ ਕਲੀਨਿਕ ਵਾਲੇ ਗੁਰਵਿੰਦਰ ਭਾਟੀਆ, ਡਾਕਟਰ ਦਾ ਨਾਮ ਮੈਨੂੰ ਯਾਦ ਆ ਗਿਆ ਉਹ ਤੇ, ਕਿਉਂਕਿ ਹੁਣ ਇੰਨੀ ਯਾਦਾਸ਼ਤ ਨਹੀਂ ਰਹੀ। ਸਭ ਤੋਂ ਬੜਾ ਦੁੱਖ ਦੇਖੋ, ਸੱਟ ਵੱਜੀ ਸੀ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ, ਦੂਜੀ ਸੱਟ ਬਾਈ ਮਈ ਨੂੰ ਵੱਜੀ। ਬੜੇ ਸੀ ਉਹ ਸੀ ਬਾਬਾ ਜੀ ਸਾਹਿਬ ਗੜ੍ਹ ਵਾਲਿਆਂ ਦਾ ਬਹੁਤ ਆਸਰਾ ਸੀ। ਹੈਗੇ ਮਹਾਰਾਜ, ਹੁਣ ਕਿਹਦੇ ਕੋਲ ਜਾਈਏ? ਕਹਿੰਦੇ ਨਾ ਬਾਬਾ ਸਾਹਿਬ ਕਿਆ ਕਰਦੇ ਸੀ ਭਾਈ, ਕਹਿ ਦਿੰਦੇ ਆ ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਬਚਨ ਤੁਹਾਨੂੰ ਦੱਸ ਦਿੰਦੇ, ਕਹਿ ਦਿੰਦੇ ਭਾਈ ਸਾਧੂ ਉੱਥੇ ਹੀ ਰਹਿੰਦੇ ਆ, ਪਰ ਭਾਈ ਕਹਿੰਦੇ ਜਿਹੜੀ ਸਰੀਰ ਨਾਲ ਮੌਜ ਹੁੰਦੀ ਉਹ ਸਰੀਰ ਨਾਲ ਹੀ ਹੁੰਦੀ ਹੈ। ਤੇ ਫਿਰ ਮੈਂ ਤੁਹਾਨੂੰ ਕੀ ਦੱਸ ਰਿਹਾ ਸੀ, ਹਾਂਜੀ, ਉਸ ਤੋਂ ਬਾਅਦ ਇਹ ਬੇਟੇ ਦਾ ਨਾਮ ਮਹਾਰਾਜ ਨੇ ਰੱਖਿਆ ਹਰਦੀਪ ਸਿੰਘ।
ਹੁਣ ਜਿਉਂਦਾ ਬੰਦਾ ਸਰ।
ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜੀ, ਹਰਦੀਪ ਸਿੰਘ ਨਾਮ ਰੱਖਿਆ ਬਾਬਾ ਜੀ ਨੇ ਇਹਦਾ ਨਾਮ। ਉਸ ਤੋਂ ਬਾਅਦ ਕਿਉਂਕਿ ਮੈਨੂੰ ਬਹੁਤਾ ਸਮਾਂ ਤਾਂ ਮੈਨੂੰ ਯਾਦ ਨਹੀਂ, ਦੋ ਦੋ ਕੁ ਸਾਲ ਦਾ ਹੋਣਾ, ਇਹਦੀ ਚਾਚੀ ਨੂੰ ਸੁਪਨਾ ਆਇਆ, ਇਹਦੀ ਡੈਥ ਹੋ ਗਈ। ਦੇਖੋ ਇਹ ਇਹ ਇਹਦੀ ਚਾਚੀ ਨਾਲ ਬਹੁਤ ਅਟੈਚਮੈਂਟ ਸੀ ਬੇਟੇ ਦੀ, ਤੇ ਉਹ ਕਹਿਣ ਲੱਗ ਗਈ ਵੀ ਦੀਦੀ ਮੈਨੂੰ ਐ ਮੈਂ ਕਹਿੰਦਾ ਤੂੰ ਤਾਂ ਉਵੇਂ ਕਰਦੀ ਆ ਵੀ ਇਹ ਸਾਹ ਚੜਾ ਲੈਂਦਾ। ਚਲੋ ਇਹ ਗੱਲ ਹੋਈ ਹੈ। ਤੇ ਮੇਰੀ ਮੰਮੀ, ਮੇਰਾ ਛੋਟਾ ਭਰਾ ਤੇ ਬੇਟਾ ਹਰਦੀਪ ਸਿੰਘ ਜਿਹਦਾ ਉਸਦਾ ਨਾਂ, ਮਹਾਰਾਜ ਕੋਲ ਹੰਸਾਲੀ ਸਾਹਿਬ ਗਏ ਹੈ। ਹੰਸਾਲੀ ਸਾਹਿਬ ਗਏ, ਲਾਈਨ ਦੇ ਵਿੱਚ ਜ਼ਰੂਰ ਦੇਖ ਕੇ ਮਹਾਰਾਜ ਕਹਿੰਦੇ ਉਹ ਭਾਈ ਬਿੱਟੂ ਇਹ ਕਿਹਦਾ ਭਚੰਗੀ ਹੈ? ਛੋਟੇ ਭਰਾ ਦਾ ਨਾਮ ਬਿੱਟੂ ਹੈ। ਕਹਿੰਦੇ ਮਹਾਰਾਜ ਆਪ ਨੇ ਬਖਸ਼ਿਆ ਧੰਨੇ ਵੀਰ ਦਾ। ਮਹਾਰਾਜ ਕਹਿੰਦੇ ਭਾਈ ਇਹਦਾ ਨਾਮ ਕੀ ਹੈ? ਕਹਿੰਦੇ ਮਹਾਰਾਜ ਆਪ ਜੀ ਨੇ ਇਹਦਾ ਨਾਮ ਹਰਦੀਪ ਸਿੰਘ ਰੱਖਿਆ। ਮਹਾਰਾਜ ਜੀ ਕਹਿੰਦੇ ਭਾਈ ਇਹਦਾ ਨਾਮ ਹੁਣੇ ਬਦਲ ਦਿਓ, ਇਹਦਾ ਨਾਮ ਧਨੰਤਰ ਸਿੰਘ ਹੈ।
ਧੰਨ singh ਵੀ ਕਹਿ ਲਿਆ ਕਰੋ। ਚਲੋ ਇਹ ਹੋ ਗਿਆ ਬਚਨ ਮਹਾਰਾਜ। ਇਸ ਤੋਂ ਬਾਅਦ ਇਹ ਚਲੇ ਗਏ ਦਫੇੜਾ ਸਾਹਿਬ ਬਾਬਾ ਜੀ ਕੋਲ, ਗੰਢਵਾ ਸਾਹਿਬ। ਮਹਾਰਾਜ ਮਹਾਰਾਜ ਬਾਹਰ ਬੈਠੇ ਆ, ਪਤਾ ਵੱਜ ਜਾਂਦੀ ਬਾਬਾ ਜੀ। ਤਾਂ ਹੀ ਤਾਂ ਮੈਂ ਕਹਿੰਦਾ ਇੱਕ ਜੋਤ ਦੋ ਰੂਪਾਂ 'ਚ ਗੁਜ਼ਰੀ ਹੈ ਇਹ, ਬਾਬਾ ਜੀ ਹੰਸਾਲੀ ਸਾਹਿਬ, ਬਾਬਾ ਜੀ ਗੰਢਵਾ ਸਾਹਿਬ ਵਾਲੇ।
ਜੋਤ ਇੱਕੋ ਸੀ।
ਜੋਤ ਇੱਕ ਸੀ। ਆਪ ਆਪ ਵੀ ਗੰਢਵਾ ਵਾਲੇ ਮਹਾਰਾਜ ਕਹਿੰਦੇ ਹੁੰਦੇ, ਓਏ ਸਾਨੂੰ ਦੋ ਸਮਝਦੇ, ਇੱਕ ਹੈ ਅਸੀਂ। ਤੁਹਾਨੂੰ ਇੱਕ ਤੋਂ ਹੁਣ ਤੁਸੀਂ ਸੁਣ ਲਓ ਕੀ ਹੈ। ਜਦ ਇਹ ਗਏ ਕਿ ਸਾਨੂੰ ਵੀ ਨਹੀਂ ਪਤਾ ਸੀ ਵੀ ਮਹਾਰਾਜ ਜੀ ਨੇ ਨਾਮ ਬਦਲ ਦਿੱਤਾ। ਤੇ ਬਾ- ਧੰਨ ਬਾਬਾ ਜੀ ਗੰਢਵਾ ਸਾਹਿਬ ਵਾਲੇ ਕਹਿਣ ਲੱਗੇ, ਉਹ ਬਿੱਟੂ ਇਹ ਤਾਂ ਉਮਰ ਖਤਮ ਸੀ, ਮਹਾਰਾਜ ਨੇ ਬੜਿਆਂ ਨੇ ਨਾਮ ਬਦਲ ਕੇ ਧਰਮਰਾਜ ਦੀ ਲਿਸਟ ਚੋਂ ਨਾਂ ਕੱਟਤਾ। ਸਾਰੇ ਕੋ ਧੰਨ ਬਾਬਾ ਜੀ ਹੰਸਾਲੀ ਆਏ, ਧੰਨ ਬਾਬਾ ਜੀ ਹੰਸਾਲੀ ਸਾਹਿਬ ਆਏ, ਧੰਨ ਬਾਬਾ ਰਾਮ singh ਮਹਾਰਾਜ। ਮਹਾਰਾਜ ਜੀ ਇਹ ਤਾਂ ਗੁੰਗੇ ਦੀ ਮਠਿਆਈ ਵਾਲਾ ਕੰਮ ਹੈ।
ਅੱਜ ਉਹ ਤੁਹਾਡਾ ਬੇਟਾ ਠੀਕ ਠਾਕ,
ਹਾਂ ਬੇਟਾ, ਮੇਰੇ ਬੇਟੇ ਦਾ ਛੇ ਫੁੱਟ ਤਿੰਨ ਇੰਚ ਕੱਦ ਹੈ, ਇੰਨਾ ਸਮਾਰਟ। ਕੈਨੇਡਾ ਬਾਬਾ ਜੀ ਸਾਹਿਬ ਨੇ ਗੰਢਵਾ ਸਾਹਿਬ ਲੈ ਕੇ ਕੈਨੇਡਾ ਭੇਜੋ ਇਹਨੂੰ, ਬਾਹਰ ਭੇਜੋ। ਤੁਸੀਂ ਯਕੀਨ ਮੰਨੋ ਉਹਦਾ ਦੋ ਮਹੀਨੇ 'ਚ ਕੰਮ ਹੋ ਗਿਆ, ਵਰਕ ਪਰਮਿਟ ਤੇ ਕੈਨੇਡਾ ਚਲਾ ਗਿਆ ਹੁਣ ਉਹ। ਜੇ ਹੁਣ ਤੁਸੀਂ ਦੇਖਦੇ ਤੁਹਾਡੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਸੁਨੱਖਾ ਹੈ, ਬਹੁਤ ਸਾਊ ਹੈ, ਉਹਨੂੰ ਬਾਬ ਕੋਈ ਕੁਛ ਨਹੀਂ ਹੈ ਜੀ, ਕੋਈ ਕੁਛ ਨਹੀਂ ਹੈ।
ਕੋਈ ਬਿਮਾਰੀ ਨਹੀਂ, ਕੋਈ
ਕਿਆ ਕਹੋਗੇ ਤੁਸੀਂ ਇਹਨਾਂ ਅੱਗੇ ਕਿਆ ਚੱਲਦਾ ਹੈ? ਅਸੀਂ ਤਾਂ ਚਰਨਾਂ 'ਚ ਰਹਿ ਕੇ ਉਹ ਮੌਜਾਂ ਮਾਣੀਆਂ, ਕਈਆਂ ਤਾਂ ਕਈ ਗੱਲਾਂ ਤਾਂ ਦੱਸ ਵੀ ਨਹੀਂ ਸਕਦੇ। ਬਾਬਾ ਪਰਮਜੀਤ ਉਹਨਾਂ ਨੇ ਇੰਨੀ ਬਾਬਾ ਜੀ ਸੇਵਾ ਕੀਤੀ ਹੈ, ਉਹਨਾਂ ਨੂੰ ਜਾ ਕੇ ਪੁੱਛ ਲਿਓ ਵੀ ਕੋਈ ਜਿਹੜੀ ਉਹਨਾਂ ਨਾਲ ਬੀਤੀ ਉਹ ਦੱਸ ਵੀ ਨਹੀਂ ਸਕਦੇ। ਉਹ ਵੀ ਤਾਂ ਸੱਚਖੰਡ ਚਲੇ ਗਏ ਸੀ। ਸਭ ਸਭ ਨੂੰ ਦੱਸਦੇ ਆ ਪਰਮਜੀਤ ਹੋਣੀ ਬਈ ਸਭ ਬਾਬਾ ਜੀ ਨੇ ਕਹਿੰਦੇ ਉਹਨਾਂ ਨੂੰ ਬਾਡੀ ਨੂੰ ਰੈਪ ਕਰਨ ਲੱਗੇ ਸੀ। ਬਾਬਾ ਜੀ ਨੇ ਕਹਿਤਾ ਸੀ ਕੋਈ ਨਾ ਭਾਈ, ਕਹਿੰਦੇ ਬਾਬਾ ਦਿਲ ਬੰਦ ਹੋ, ਕੋਈ ਨਾ, ਕਹਿੰਦੇ ਦਿਲ ਚੱਲ ਪੈਂਦਾ। ਪੰਜ ਦਸ ਮਿੰਟ ਬਾਅਦ ਉਹਨਾਂ ਨੇ ਫਿਰ ਕਹਿੰਦੇ ਟੀਕਾ ਲਾ ਦਿਓ। ਇੱਕ ਡਾਕਟਰ ਸੀ ਉੱਥੇ ਬਾਬਾ ਜੀ, ਬਾਕੀ ਤਾਂ ਡਾਕਟਰ ਲਾਉਂਦੇ ਨਹੀਂ ਸੀ, ਮੈਨੂੰ ਡੈੱਡ ਬੋਡੀ 'ਚ ਕਿਆ ਟੀਕਾ ਲਾਈਏ। ਪਰਮਜੀਤ ਉਹਨਾਂ ਦੇ ਬਾਬਿਆਂ ਦੇ ਕੋਈ ਸ਼ਰਧਾਲੂ ਸੀ ਡਾਕਟਰ, ਮੇਰਾ ਤਾਂ ਡਾਕਟਰ ਪਤਾ ਨਹੀਂ ਜੀਤ ਮੋਲ ਹੈ, ਪਤਾ ਨਹੀਂ ਕੀ ਨਾਮ ਹੈ, ਉਹਨਾਂ ਨੇ ਟੀਕਾ ਲਾਇਆ। ਥੋੜ੍ਹੇ ਚਾਰ ਪੰਜ ਮਿੰਟ ਬਾਅਦ ਇਹਨਾਂ ਨੂੰ ਹੋਸ਼ ਆ ਗਈ। ਹੁਣ ਵੀ ਉੱਥੇ ਦੇਖੋ ਹੰਸਾਲੀ ਸਾਹਿਬ ਸੇਵਾ ਕਰ ਰਹੇ ਆ ਉਹ। ਇਹ ਤਾਂ ਇਹੋ ਹੈ,
ਸਮਝ ਤੋਂ ਪਰੇ ਹੀ ਆ ਵੀ ਪਤਾ ਹੀ ਨਹੀਂ ਕਿੱਥੋਂ ਕੀ ਕਰਦੇ।
ਸਮਝ ਤੋਂ ਪਰੇ ਹੈ। ਦੇਖੋ ਗੁਰਬਾਣੀ 'ਚ ਮਹਾਰਾਜ ਨੇ ਦੱਸਿਆ ਹੈ, ਸੁਣ ਮੀਤਾ ਨਾਨਕ ਬਿਨਵੰਤਾ ਸਾਧ ਜਨਾਂ ਕੀ ਅਚਰਜ ਕਥਾ। ਜਿਹੜਾ ਬਚਨ ਕਰਤਾ ਅਟਲ ਹੈ, ਜਿਹੜਾ ਬਚਨ ਕਰਤਾ ਅਟਲ ਹੈ। ਤਾਂ ਹੀ ਤਾਂ ਮਹਾਰਾਜ ਨੇ ਕਿਹਾ ਸਾਧ ਕੀ ਮਹਿਮਾ ਵੇਦ ਨਾ ਜਾਣੇ।